ਧੰਨ ਵਾਹਿਗੁਰੂ ਜੀਓ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਉ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੈ ਨ ਕੋਇ। ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਇ। ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਇ। ਪਰਮ ਸਨਮਾਨਯੋਗ ਚਵਰ ਤਖਤ ਸਿੰਘਾਸਨ ਦੇ ਮਾਲਕ ਗੁਰੂ ਗਰੀਬ ਨਵਾਜ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਜੇ ਹੋਏ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਤ ਸੰਗਤ ਰੂਪ ਵਿੱਚ ਸਜ ਕੇ ਬੜੇ ਅਦਬ ਨਾਲ, ਸਤਕਾਰ ਨਾਲ ਆਪ ਜੀ ਨੇ ਗੁਰੂ ਦਰਬਾਰ ਦੇ ਹਜ਼ੂਰੀ ਕੀਰਤਨੀ ਜੱਥਾ ਭਾਈ ਸਾਹਿਬ ਭਾਈ ਮੁਖਤਿਆਰ ਸਿੰਘ ਜੀ ਤਿਨਾਂ ਦੇ ਸਮੂਹ ਜਥੇ ਪਾਸੋਂ ਮਹਾਰਾਜ ਦੀ ਪਾਵਨ ਬਾਣੀ ਦੇ ਸ਼ਬਦ ਕੀਰਤਨ ਦਾ ਲਾਹਾ ਪ੍ਰਾਪਤ ਕੀਤਾ ਹੈ। ਅੱਜ ਦੇ ਵਿਸ਼ੇਸ਼ ਗੁਰਮਤਿ ਦੀਵਾਨ ਚਮਕੌਰ ਸਾਹਿਬ ਦੇ ਮਹਾਨ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਹਨ, ਕਿਉਂਕਿ ਜਿਹੜੇ ਦਿਨ ਅਸੀਂ ਗੁਜ਼ਾਰ ਰਹੇ ਹਾਂ, ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਜੀਵਨ ਦੀਆਂ ਕੁਰਬਾਨੀਆਂ ਨਾਲ ਭਰੇ ਹੋਏ ਦਿਨ ਹਨ। ਇਹਨਾਂ ਦਿਨਾਂ ਵਿੱਚ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਅਨੰਦਪੁਰ ਦਾ ਤਿਆਗ ਕੀਤਾ। ਇਹਨਾਂ ਦਿਨਾਂ ਵਿੱਚ ਹੀ ਅਸਾਵੀਆਂ ਜੰਗਾਂ, ਜਿਨ੍ਹਾਂ ਨੇ ਇਤਿਹਾਸ ਦੇ ਅੰਦਰ ਇੱਕ ਨਵਾਂ ਅਧਿਆਇ ਦਰਜ ਕੀਤਾ, ਪਾਤਸ਼ਾਹ ਨੇ ਲੜੀਆਂ। ਸਤਿਗੁਰਾਂ ਦੇ ਪਰਿਵਾਰ ਦਾ ਵਿਛੋੜਾ ਹੋਇਆ, ਸਾਹਿਬਜ਼ਾਦੇ ਅਤੇ ਮਾਤਾ ਜੀ ਦੀ ਸ਼ਹਾਦਤ ਹੋਈ, ਜਾਨ ਤੋਂ ਪਿਆਰੇ ਸਿਦਕੀ ਸਿੱਖਾਂ ਦੀਆਂ ਕੁਰਬਾਨੀਆਂ ਹੋਈਆਂ। ਸੋ ਇਹ ਦਿਨ ਸਿੱਖ ਇਤਿਹਾਸ ਦੇ ਬੜੇ ਅਹਿਮ, ਬੜੇ ਮਾਣ ਮੱਤੇ ਦਿਨ ਹਨ। ਸੋ ਆਓ, ਜਿੱਥੇ ਆਪ ਜੀ ਨੇ ਸਤਿਗੁਰੂ ਦੀ ਪਾਵਨ ਬਾਣੀ ਦੇ ਕੀਰਤਨ ਦਾ ਲਾਹਾ ਪ੍ਰਾਪਤ ਕੀਤਾ ਹੈ, ਨਿਯਤ ਸਮੇਂ ਵਿੱਚ ਰਹਿੰਦੇ ਆਪਾਂ ਸਤਿਗੁਰੂ ਦੇ ਪਾਵਨ ਉਪਦੇਸ਼ ਅਤੇ ਮਹਾਰਾਜ ਕਲਗੀਧਰ ਸੁਆਮੀ ਜੀ ਦੀਆਂ ਮਹਾਨ ਕਰਨੀਆਂ ਨੂੰ, ਸਤਿਗੁਰੂ ਦੀਆਂ ਮਹਾਨ ਕੁਰਬਾਨੀਆਂ ਨੂੰ ਇਤਿਹਾਸ ਦੇ ਪੰਨਿਆਂ ਦੇ ਉਤੋਂ ਯਾਦ ਕਰੀਏ। ਸਭ ਤੋਂ ਪਹਿਲਾਂ ਸਤਿਗੁਰੂ ਦੀ ਬਖਸ਼ੀ ਹੋਈ ਮੁਬਾਰਕ ਫਤਿਹ ਨਾਲ ਸਾਂਝ ਬਣਾਓ। ਬੁਲੰਦ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਆਪਣੀ ਹਯਾਤੀ ਵਿੱਚ, ਆਪਣੀ ਜ਼ਿੰਦਗੀ ਵਿੱਚ ਜਿਸ ਵੇਲੇ ਜਵਾਨੀ ਦੀ ਦਹਲੀਜ਼ ਤੇ ਕਦਮ ਰੱਖਿਆ, ਇਹ ਉਹ ਸਮਾਂ ਸੀ ਜਦੋਂ ਆਪਣੇ ਸਤਿਕਾਰਤ ਪਿਤਾ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਇੱਕ ਵਸਤਰ ਵਿੱਚ ਲਪੇਟਿਆ ਹੋਇਆ ਇੱਕ ਸਿੱਖ ਨੇ ਆ ਕੇ ਮਹਾਰਾਜ ਦੀ ਝੋਲੀ ਵਿੱਚ ਪਾਇਆ।
ਸਤਿਗੁਰਾਂ ਨੇ ਬੜੇ ਅਦਬ ਨਾਲ ਆਪਣੇ ਪਿਤਾ ਜੀ ਦਾ ਉਹ ਸੀਸ ਆਪਣੀ ਝੋਲੀ ਵਿੱਚ ਪਵਾਇਆ ਤੇ ਕਿਸੇ ਡੂੰਘੇ ਗਮ ਦੀ ਬਜਾਏ, ਕਿਸੇ ਉਦਾਸੀ ਦੀ ਬਜਾਏ ਸਤਿਗੁਰੂ ਨੇ ਉਸ ਸ਼ਹਾਦਤ ਦੇ ਉੱਤੇ ਮਾਣ ਕੀਤਾ। ਮਹਾਰਾਜ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਜੀਵਨ ਦੀਆਂ ਕੁਰਬਾਨੀਆਂ ਦਾ ਦੌਰ ਉਸ ਘੜੀ ਤੋਂ ਆਰੰਭ ਹੋਇਆ। ਵੈਸੇ ਤੇ ਥੋੜ੍ਹਾ ਜਿਹਾ ਹੋਰ ਡੂੰਘਾਈ ਨਾਲ ਸੋਚੀਏ, ਮਹਾਨ ਧਰਮੀ ਪੁਰਖ ਜਿਹੜੇ ਹਨ ਉਹ ਆਪਣੀ ਜ਼ਿੰਦਗੀ ਵਿੱਚ ਬੜਾ ਕੁਝ ਕੁਰਬਾਨ ਕਰਦੇ ਹਨ। ਅਸੀਂ ਕੇਵਲ ਇਤਿਹਾਸ ਦੀਆਂ ਕੁਝ ਘਟਨਾਵਾਂ ਵੇਖਦੇ ਹਾਂ। ਵੀ ਮੰਨ ਲਓ ਜਿਵੇਂ ਪਹਿਲੀ ਘਟਨਾ ਹੈ ਵੀ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਝੋਲੀ ਵਿੱਚ ਭਾਈ ਜੈਤਾ ਜੀ ਨੇ ਆ ਕੇ ਨੌਵੇਂ ਪਾਤਸ਼ਾਹ ਦਾ ਸੀਸ ਪਾਇਆ ਤੇ ਸੰਸਾਰ ਦੇ ਲੋਕ ਆਖਣਗੇ ਵੀ ਇੱਥੋਂ ਮਹਾਰਾਜ ਦੀਆਂ ਕੁਰਬਾਨੀਆਂ ਦਾ, ਸ਼ਹਾਦਤਾਂ ਦਾ, ਤਿਆਗ ਦਾ ਇੱਕ ਦੌਰ ਸ਼ੁਰੂ ਹੋ ਜਾਂਦਾ। ਪਰ ਨਹੀਂ, ਜ਼ਰਾ ਸੋਚ ਕੇ ਵੇਖੋ, ਨੌਵੇਂ ਪਾਤਸ਼ਾਹ ਆਪਣੀ ਜ਼ਿੰਦਗੀ ਵਿੱਚ ਜੋ ਵੀ ਮਹਾਨ ਪਰਉਪਕਾਰ ਕਰ ਰਹੇ ਸਨ, ਉਹਨਾਂ ਦਾ ਪਰਿਵਾਰ ਉਹਨਾਂ ਦੇ ਵਿੱਚ ਹਿੱਸੇਦਾਰ ਸੀ। ਆਮ ਗ੍ਰਸਤੀ ਬੰਦਾ, ਸਮਾਜ ਵਿੱਚ ਰਹਿਣ ਵਾਲਾ ਮਨੁੱਖ ਕਿਹਦੇ ਲਈ ਜੀਂਦਾ, ਜ਼ਰਾ ਸੋਚ ਕੇ ਵੇਖੋ। ਅਸੀਂ ਜਿੰਨੇ ਵੀ ਲੋਕ ਇੱਥੇ ਬੈਠੇ ਹਾਂ, ਕਿਹਦੇ ਲਈ ਜੀ ਰਹੇ ਹਾਂ, ਕਿਹਨਾਂ ਲਈ ਮਿਹਨਤ ਕਰ ਰਹੇ ਹਾਂ, ਕਿਹਨਾਂ ਲਈ ਦੇਸ਼ ਪ੍ਰਦੇਸ਼ ਵਿੱਚ ਭਟਕ ਰਹੇ ਹਾਂ? ਆਪਣੇ ਲਈ, ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ। ਸਾਡੀ ਸਾਰਿਆਂ ਦੀ ਜ਼ਿੰਦਗੀ ਦਾ ਮਕਸਦ ਕੇਵਲ ਇੰਨਾ ਹੀ ਹੈ ਨਾ ਵੀ ਸਾਡੀ ਲੰਮੀ ਉਮਰ ਹੋਵੇ, ਸਾਡਾ ਪਰਿਵਾਰ, ਸਾਡੇ ਬੱਚੇ ਲੰਮੀ ਉਮਰ ਮਾਣਨ, ਤੰਦਰੁਸਤੀ ਮਿਲੇ ਸਾਰਿਆਂ ਨੂੰ ਤੇ ਉਹਨਾਂ ਲਈ ਹਰ ਸਹੂਲਤ ਸਾਡੇ ਕੋਲ ਹੋਵੇ। ਬਸ ਇੰਨੀ ਦੌੜ ਵਿੱਚ ਹੀ ਆਪਾਂ ਸਾਰੇ ਦੌੜ ਭੱਜ ਰਹੇ ਹਾਂ ਨਾ, ਕਿਸੇ ਲਈ ਤੇ ਕੁਝ ਨਹੀਂ ਨਾ ਕਰ ਰਹੇ। ਸੰਸਾਰ ਦੇ ਵਿੱਚ ਕੋਈ ਕਿਸੇ ਬਹੁਤ ਵੱਡੇ ਅਸੂਲ ਲਈ ਤੇ ਅਸੀਂ ਨਹੀਂ ਨਾ ਜੀ ਰਹੇ। ਸਾਡਾ ਇੱਕ ਦਾਇਰਾ ਹੈ ਜਿਸ ਦਾਇਰੇ ਵਿੱਚ ਰਹਿ ਕੇ ਅਸੀਂ ਆਪਣੀ ਜ਼ਿੰਦਗੀ ਗੁਜ਼ਾਰ ਜਾਣਾ, ਜਿਵੇਂ ਸਾਡੇ ਪਿਓ ਦਾਦੇ, ਪੜਦਾਦੇ, ਨਗੜ ਦਾਦੇ ਪੁਰਾਣੇ ਗੁਜ਼ਾਰ ਗਏ, ਅਸੀਂ ਵੀ ਉਸੇ ਹੱਦਬੰਦੀ ਵਿੱਚ ਰਹਿ ਕੇ ਆਪਣੀਆਂ ਲੋੜਾਂ, ਆਪਣੇ ਪਰਿਵਾਰ ਤੱਕ, ਕੁਝ ਹੱਦ ਤੱਕ ਅਸੀਂ ਆਪਣੇ ਜੀਵਨ ਨੂੰ ਸੰਕੋਚ ਕੇ ਚੱਲਦੇ ਹਾਂ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜ਼ਿੰਦਗੀ ਐਸੀ ਨਹੀਂ ਸੀ। ਉਹਨਾਂ ਦੇ ਜੀਵਨ ਦਾ ਬਹੁਤਾਤ ਸਮਾਂ ਮਹਾਰਾਜ ਦਾ ਜਿਹੜਾ ਉਹ ਲੋਕਾਈ ਦੇ ਭਲੇ ਵਾਸਤੇ ਯਾਤਰਾਵਾਂ ਕਰਦਿਆਂ, ਯਤਨ ਕਰਦਿਆਂ, ਪਰਉਪਕਾਰ ਕਰਦਿਆਂ, ਵਿਪਦਾਵਾਂ ਤੇ ਮੁਸ਼ਕਲਾਂ ਸਹਿੰਦਿਆਂ ਹੋਇਆਂ ਬਤੀਤ ਹੋਇਆ।
ਔਰ ਇਹ ਕੁਰਬਾਨੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਜੀਵਨ ਦੀ ਹੁੰਦਿਆਂ ਹੁੰਦਿਆਂ ਵੀ ਇਸ ਕੁਰਬਾਨੀ ਵਿੱਚ ਹਿੱਸੇਦਾਰ ਰਹੇ ਮਾਤਾ ਗੁਜਰ ਕੌਰ ਜੀ, ਬਾਲ ਗੋਬਿੰਦ ਰਾਏ ਜੀ। ਸੰਸਾਰ ਦਾ ਕੌਣ ਬੱਚਾ ਚਾਹੁੰਦਾ ਕਿ ਉਸ ਦਾ ਬਾਪ ਉਸ ਦੀਆਂ ਨਜ਼ਰਾਂ ਤੋਂ ਉਹਲੇ ਰਹੇ? ਸੰਸਾਰ ਦੀ ਕੌਣ ਔਰਤ ਚਾਹੁੰਦੀ ਹੈ ਕਿ ਉਸ ਦਾ ਪਤੀ ਲੋਕਾਂ ਦੇ ਭਲੇ ਖਾਤਰ ਦਿਨ ਰਾਤ ਯਾਤਰਾਵਾਂ ਤੇ ਯਤਨ ਕਰਦਾ ਹੋਏ ਤੇ ਐਸੇ ਰਾਹ ਉੱਤੇ ਤੁਰੇ ਜਿੱਥੇ ਪਲ ਪਲ ਖਤਰਾ ਹੀ ਖਤਰਾ ਹੋਵੇ, ਮੁਸ਼ਕਲ ਹੀ ਮੁਸ਼ਕਲ ਹੋਵੇ। ਅਸੀਂ ਲੋਕ ਤੇ ਆਪਣੇ ਸਵਾਰਥ ਲਈ, ਆਪਣੇ ਨਿੱਜ ਲਈ ਕੰਮ ਕਰਦਿਆਂ ਹੋਇਆਂ ਵੀ ਖਤਰਾ ਨਹੀਂ ਸਹੇੜਨਾ ਚਾਹੁੰਦੇ। ਉੱਥੇ ਵੀ ਅਸੀਂ ਖਤਰਿਆਂ ਤੋਂ ਬਚਣ ਲਈ ਦਿਨ ਰਾਤ ਬਿਨੈ ਅਰਦਾਸਾਂ ਕਰਦੇ ਹਾਂ, ਯਤਨ ਕਰਦੇ ਹਾਂ, ਉਪਾਅ ਕਰਦੇ ਹਾਂ, ਕੋਸ਼ਿਸ਼ਾਂ ਕਰਦੇ ਹਾਂ। ਪਰ ਸਤਿਕਾਰਤ ਮਾਤਾ ਜੀ ਜਾਣਦੇ ਸਨ ਵੀ ਉਹਨਾਂ ਦੇ ਪਤੀ, ਉਹਨਾਂ ਦੇ ਸਿਰ ਦੇ ਸਾਈਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿਸ ਮਾਰਗ ਦੇ ਪੰਧੀ ਹਨ ਔਰ ਜਿਸ ਰਾਹ ਦੇ ਉੱਤੇ ਉਹ ਤੁਰ ਰਹੇ ਨੇ ਇਹਦਾ ਅੰਜਾਮ ਕੀ ਹੈ, ਇੱਥੋਂ ਕੀ ਪ੍ਰਾਪਤ ਹੋਣ ਵਾਲਾ ਹੈ। ਲੋਕਾਂ ਦੇ ਦੁੱਖ ਨੂੰ ਦੁੱਖ ਸਮਝ ਕੇ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨਾਂ ਨੂੰ ਦੂਰ ਕਰਨ ਵਾਸਤੇ ਆਪਣੀ ਸਮੁੱਚੀ ਜ਼ਿੰਦਗੀ ਤੇ ਹਯਾਤੀ ਲੇਖੇ ਵਿੱਚ ਲਾਈ। ਔਰ ਅਖੀਰ ਉਹ ਘੜੀ ਆਣ ਪਹੁੰਚੀ ਜਦੋਂ ਉਹਨਾਂ ਦੀ ਸ਼ਹਾਦਤ ਹੋਈ। ਉਹਨਾਂ ਦਾ ਕੱਟਿਆ ਹੋਇਆ ਸੀਸ ਦਿੱਲੀ ਤੋਂ ਭਾਈ ਜੈਤਾ ਜੀ ਨੇ ਲੰਮਾ ਸਫ਼ਰ ਕਰਦਿਆਂ ਹੋਇਆਂ ਜਿਸ ਵੇਲੇ ਲਿਆਂਦਾ ਤੇ ਜਵਾਨੀ ਦੀ ਦਹਿਲੀਜ਼ ਤੇ ਕਦਮ ਸਨ, ਗੁਰੂ ਗੋਬਿੰਦ ਰਾਏ ਜੀ ਨੇ ਆਪਣੀ ਝੋਲੀ ਅੱਡ ਕੇ ਉਹ ਸੀਸ ਝੋਲੀ ਵਿੱਚ ਪਵਾਇਆ ਤੇ ਸ਼ੁਕਰ ਕੀਤਾ ਔਰ ਉਹ ਮਾਣ ਕੀਤਾ ਆਪਣੇ ਸਤਿਕਾਰਤ ਪਿਤਾ ਜੀ ਦੀ ਮਹਾਨ ਸ਼ਹਾਦਤ ਉੱਤੇ, ਕੁਰਬਾਨੀ ਉੱਤੇ। ਪ੍ਰਤੱਖ ਰੂਪ ਵਿੱਚ ਆਰੰਭ ਇੱਥੋਂ ਹੋ ਗਿਆ, ਪਰ ਅਪ੍ਰਤੱਖ ਰੂਪ ਵਿੱਚ, ਗੁਪਤ ਰੂਪ ਵਿੱਚ ਕੁਰਬਾਨੀਆਂ ਦਾ ਦੌਰ ਇਸ ਤੋਂ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ, ਜਦੋਂ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅਹਿਮ ਪਲ ਜਿਹੜੇ ਸਨ ਆਪਣੇ ਪਿਤਾ ਨੂੰ ਤੱਕਦਿਆਂ ਹੋਇਆਂ ਕੁਰਬਾਨ ਕੀਤੇ ਸਨ। ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਜੀਵਨ ਦਾ ਇਹ ਇਤਿਹਾਸ, ਜਦੋਂ ਉਹਨਾਂ ਨੇ ਪਿਤਾ ਦਾ ਸੀਸ ਆਪਣੀ ਝੋਲੀ 'ਚ ਪਵਾਇਆ, ਆਪਣੇ ਜਾਨ ਤੋਂ ਪਿਆਰੇ ਸਿੱਖਾਂ ਦੀਆਂ ਸ਼ਹਾਦਤਾਂ ਉਹਨਾਂ ਨੇ ਆਪਣੀ ਦ੍ਰਿਸ਼ਟੀ ਨਾਲ, ਆਪਣੇ ਨੇਤਰਾਂ ਨਾਲ ਤੱਕੀਆਂ ਨੇ। ਔਰ ਵੱਡੀ ਗੱਲ, ਜਿਸ ਦਿਨ ਦੀ ਯਾਦ ਵਿੱਚ ਆਪਾਂ ਸਾਰੇ ਅੱਜ ਜੁੜ ਬੈਠੇ ਹਾਂ, ਚਮਕੌਰ ਸਾਹਿਬ ਦੀ ਜੰਗ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਅਨੰਦਪੁਰ ਦਾ ਕਿਲ੍ਹਾ ਤਿਆਗਿਆ, ਸਰਸਾ ਨਦੀ ਨੂੰ ਪਾਰ ਕੀਤਾ। ਸਰਸਾ ਅਸਲ ਵਿੱਚ ਇੱਕ ਬਰਸਾਤੀ ਨਾਲਾ ਹੈ। ਇਸ ਨੂੰ ਪਾਰ ਕੀਤਾ ਤੇ ਸ੍ਰੀ ਹਜ਼ੂਰ ਦਾ ਰੁਖ ਜਿਹੜਾ ਸੀ ਉਹ ਚਮਕੌਰ ਵੱਲ ਨੂੰ ਹੋਇਆ।
ਚਮਕੌਰ ਗੁਰੂਦੇਵ ਪਹੁੰਚੇ। ਇੱਥੇ ਦੋ ਨਾਂ ਇਤਿਹਾਸਕਾਰਾਂ ਲਿਖੇ ਨੇ, ਕਿਸੇ ਨੇ ਬੁੱਧੀ ਚੰਦ ਰਾਵਤ ਲਿਖਿਆ, ਕਿਸੇ ਨੇ ਦੁਨੀ ਚੰਦ ਲਿਖਿਆ। ਉਹਦੀ ਇੱਕ ਅਟਾਰੀ ਹਵੇਲੀ ਸੀ, ਬਹੁਤ ਉੱਚੀ ਜਗ੍ਹਾ ਦੇ ਉੱਤੇ ਬਣੀ ਹੋਈ। ਅਜੇ ਵੀ ਜਿਨ੍ਹਾਂ ਨੇ ਉਸ ਸਥਾਨ ਦੇ ਦਰਸ਼ਨ ਕੀਤੇ ਨੇ, ਮੈਂ ਕਈ ਵਾਰ ਇਹ ਸੋਚਦਾ ਹਾਂ, ਭਲੇ ਹੀ ਅਸੀਂ ਮਹਾਨ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਹਾਂ, ਪਰ ਸਾਨੂੰ ਆਪਣਾ ਚਿੰਤਨ ਵੀ ਕਰਨਾ ਚਾਹੀਦਾ ਹੈ, ਆਪਣੇ ਆਪ ਦੀ ਪੜਚੋਲ ਵੀ ਥੋੜ੍ਹੀ ਥੋੜ੍ਹੀ ਕਰਨੀ ਚਾਹੀਦੀ ਹੈ, ਤਾਂ ਹੀ ਲਾਭ ਹੁੰਦਾ ਹੈ। ਇਹਨਾਂ ਮੁਲਕਾਂ ਵਿੱਚ ਤੁਸੀਂ ਦੇਖਦੇ ਹੋ ਸੈਂਕੜੇ ਸਾਲ ਪੁਰਾਣੀਆਂ ਚੀਜ਼ਾਂ ਤੇ ਵਸਤਾਂ ਨੂੰ ਲੋਕਾਂ ਨੇ ਸਾਂਭ ਕੇ ਰੱਖਿਆ, ਆਉਣ ਵਾਲੀਆਂ ਨਸਲਾਂ ਨੂੰ ਵਿਖਾਲਣ ਲਈ, ਦੱਸਣ ਲਈ। ਸਾਡੇ ਵਿੱਚ ਇਹ ਬੜੀ ਵੱਡੀ ਘਾਟ ਹੈ, ਸਾਂਝੀ ਚੀਜ਼ ਨੂੰ ਅਸੀਂ ਨਹੀਂ ਸਾਂਭਦੇ ਤੇ ਪੁਰਾਣੀ ਚੀਜ਼ ਨੂੰ ਅਸੀਂ ਘਰੋਂ ਬਾਹਰ ਕੱਢ ਦਿੰਦੇ ਹਾਂ ਤੇ ਉਹਦਾ ਬਹੁਤ ਬੁਰਾ ਮੰਗਦੇ ਹਾਂ। ਉਹਨੂੰ ਨਵੀਆਂ ਚੀਜ਼ਾਂ ਦੇ ਪਰਦੇ ਥੱਲੇ ਅਸੀਂ ਢੱਕੀ ਜਾਂਦੇ ਹਾਂ, ਢੱਕੀ ਜਾਂਦੇ ਹਾਂ, ਢੱਕੀ ਜਾਂਦੇ ਹਾਂ ਤੇ ਉਹਦੀ ਦੇਖੀ ਖਤਮ ਕਰਕੇ ਰੱਖ ਦਿੰਦੇ ਹਾਂ। ਇਹਦੀਆਂ ਇੱਕ ਨਹੀਂ, ਦੋ ਨਹੀਂ, ਸੈਂਕੜੇ ਉਦਾਹਰਨਾਂ ਇਤਿਹਾਸ ਵਿੱਚੋਂ ਤੁਹਾਡੇ ਸਾਹਮਣੇ ਰੱਖੀਆਂ ਜਾ ਸਕਦੀਆਂ ਨੇ ਕਿ ਅਸੀਂ ਕਿਵੇਂ ਅੱਖਾਂ ਮੀਟ ਕੇ ਆਪਣੇ ਇਤਿਹਾਸ ਦੀਆਂ ਵਿਰਾਸਤਾਂ ਨੂੰ ਹੱਥੀਂ ਤਬਾਹ ਹੁੰਦਿਆਂ ਵੇਖਿਆ, ਹੱਥੀਂ ਕੀਤਾ ਤੇ ਕਰਨ ਵਿੱਚ ਯੋਗਦਾਨ ਵੀ ਪੂਰਾ ਪੂਰਾ ਸਾਰਿਆਂ ਨੇ ਪਾਇਆ। ਇਹਦੇ ਚੋਂ ਨਾ ਕਿਸੇ ਨੂੰ ਆਪਾਂ ਮਨਫੀ ਕਰ ਸਕਦੇ ਹਾਂ ਤੇ ਨਾ ਕਿਸੇ ਨੂੰ ਜਮ੍ਹਾਂ ਕਰ ਸਕਦੇ ਹਾਂ। ਹੈ ਅਸੀਂ ਸਾਰੇ ਹੀ ਇੱਕੋ ਜਿਹੇ। ਅਸੀਂ ਨਹੀਂ ਕਿਸੇ ਨੂੰ ਪੁੱਛਿਆ ਵੀ ਇਹ ਕੀ ਕਰਨ ਲੱਗੇ ਹੋ, ਅਸੀਂ ਨਹੀਂ ਰੌਲਾ ਪਾਇਆ ਵੀ ਕਿਉਂ ਹੋ ਰਿਹਾ ਹੈ। ਸਾਡੀਆਂ ਉਹ ਪੁਰਾਣੀਆਂ ਇਮਾਰਤਾਂ ਜਿਹੜੀਆਂ ਸਨ ਉਹ ਮਲਬਾ ਬਣਾ ਕੇ ਰੱਖ ਦਿੱਤੀਆਂ, ਪਰ ਅਸੀਂ ਸਾਰੇ ਹੀ ਉਹਦੇ ਵਿੱਚ ਹਾਂ। ਮੈਂ ਵੀ ਹਾਂ, ਤੁਸੀਂ ਵੀ ਹੋ, ਸਾਰੇ ਹੀ ਨੇ, ਕਰਨ ਵਾਲੇ ਵੀ ਨੇ, ਕਰਵਾਉਣ ਵਾਲੇ ਵੀ ਨੇ, ਯੋਗਦਾਨ ਪਾਉਣ ਵਾਲੇ ਵੀ ਨੇ, ਚੁੱਪ ਰਹਿਣ ਵਾਲੇ ਵੀ ਨੇ। ਕਿਉਂਕਿ ਸਾਡੀ ਸਾਰਿਆਂ ਦੀ ਮਾਨਸਿਕਤਾ ਇੱਕੋ ਹੀ ਸੀ, ਨਵਾਂ ਬਣਾਓ, ਨਵਾਂ ਬਣਾਓ, ਜੋ ਬਣਾ ਸਕਦੇ ਹੋ ਨਵਾਂ। ਅਸੀਂ ਇਤਿਹਾਸ ਨੂੰ ਸਿਰਜਣ ਦੀ ਬਜਾਏ ਇਤਿਹਾਸ ਨੂੰ ਮਿਟਾਉਣ ਵਾਲੇ ਪਾਸੇ ਤੁਰ ਪਏ। ਵਾਹਿਗੁਰੂ ਸਾਨੂੰ ਹਿੰਮਤ ਬਖਸ਼ੇ, ਇਹ ਸੋਝੀ ਦੇਵੇ ਵੀ ਅਸੀਂ ਆਪਣੀ ਵਿਰਾਸਤ ਨੂੰ ਜਿਉਂ ਦਾ ਤਿਉਂ ਰੱਖਣ ਦਾ ਸੁਭਾਅ ਵੀ ਪਾਲੀਏ, ਜਿਹੜੀ ਕਿ ਕੁਝ ਪਰਸੈਂਟ ਹੀ ਸਾਡੇ ਕੋਲ ਬਾਕੀ ਬਚੀ ਹੈ। ਸੰਖੇਪ 'ਚ ਕਹਿ ਦਿਆਂ, ਕੇਵਲ ਇਮਾਰਤਾਂ ਹੀ ਨਹੀਂ, ਪੁਰਾਣੀਆਂ ਇਮਾਰਤਾਂ ਹੀ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਦੇ ਪੁਰਾਣੇ ਸਰੂਪ, ਪੋਥੀਆਂ, ਗੁਟਕੇ ਤੇ ਪੁਰਾਤਨ ਪੁਸਤਕਾਂ ਜਿਹੜੀਆਂ ਸਨ, ਉਹ ਵੀ ਅਸੀਂ ਦਬਾ ਦਬ ਅਗਨ ਹਵਾਲੇ ਕੀਤੀਆਂ ਨੇ ਔਰ ਉਹਦੇ ਲਈ ਅਸੀਂ ਕੇਂਦਰ ਖੋਲ੍ਹ ਲਏ ਹੈ ਨਾ ਤਰਾਸਦੀ। ਔਰ ਉੱਥੇ ਕੁਝ ਬੰਦੇ ਅਸੀਂ ਬਿਠਾ ਲਏ, ਉਹ ਪੈਸਾ ਵੀ ਸਾਡੇ ਤੋਂ ਲੈਂਦੇ ਸਨ ਤੇ ਤਬਾਹੀ ਵੀ ਸਾਡੀ ਵਿਰਾਸਤ ਦੀ ਕਰਦੇ, ਅਜੇ ਤੱਕ ਕਰੀ ਜਾ ਰਹੇ ਨੇ, ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਔਰ ਅਸੀਂ ਖੁਸ਼ ਹਾਂ, ਸਾਨੂੰ ਲੱਗਦਾ ਸਤਿਕਾਰ ਹੋ ਰਿਹਾ। ਨਹੀਂ, ਸਤਿਕਾਰ ਨਹੀਂ ਹੋ ਰਿਹਾ, ਤੁਹਾਡੀ ਵਿਰਾਸਤ ਦਾ ਸੰਸਕਾਰ ਹੋ ਰਿਹਾ।
ਹਜ਼ਾਰਾਂ ਸਾਲ ਪੁਰਾਣੀਆਂ ਪਵਿੱਤਰ ਕੁਰਾਨਾਂ ਜਿਹੜੀਆਂ ਮੁਸਲਮਾਨਾਂ ਸਾਂਭ ਕੇ ਰੱਖੀਆਂ ਨੇ, ਦੱਸੋ ਉਹਨਾਂ ਨੂੰ ਆਪਣਾ ਧਰਮ ਗ੍ਰੰਥ ਪਿਆਰਾ ਨਹੀਂ? ਪੱਤਰਾਂ ਦੇ ਉੱਤੇ ਲਿਖੇ ਹੋਏ ਲੋਕਾਂ ਨੇ ਆਪਣੇ ਪੁਰਾਣੇ ਪੈਗੰਬਰਾਂ ਦੇ ਬੋਲ ਸਾਂਭ ਕੇ ਰੱਖੇ ਨੇ ਦੁਨੀਆ ਨੂੰ ਵਿਖਾਲਣ ਲਈ। ਉਹਨਾਂ ਨੂੰ ਪਿਆਰਾ ਨਹੀਂ, ਸਾਨੂੰ ਜ਼ਿਆਦਾ ਪਿਆਰਾ ਵੀ ਉਹਦਾ ਜੇ ਉਹ ਬਚ ਜਾਏ ਤੇ ਅਸੀਂ ਸਮਝਦੇ ਵੀ ਇਹਦੀ ਬੇਅਦਬੀ ਹੁੰਦੀ ਹੈ, ਇਸ ਕਰਕੇ ਕੀ ਇਹਦਾ ਸਤਿਕਾਰ ਕਿਵੇਂ ਕਹਿੰਦੇ ਜੀ ਇਹਨੂੰ ਸਾੜ ਦਿਓ ਅਗਨ ਵਾਲੇ, ਫਿਰ ਸਤਿਕਾਰ ਹੋ ਜਾਏਗਾ। ਨਹੀਂ, ਬੇਅਦਬੀ ਤੇ ਅਸਲ 'ਚ ਅਸੀਂ ਕੀਤੀ ਹੈ, ਅਸਲ ਰੂਪ ਵਿੱਚ ਬੇਅਦਬੀ ਅਸੀਂ ਕਰਦੇ ਹਾਂ। ਹਰ ਪੁਰਾਣੀ ਚੀਜ਼ ਜਿਹੜੀ ਹੈ ਸਾਨੂੰ ਬੁਰੀ ਲੱਗਣ ਲੱਗ ਪਈ। ਇਮਾਰਤ ਹੋਵੇ, ਗ੍ਰੰਥ ਹੋਵੇ, ਇਤਿਹਾਸ ਦਾ ਲਿਟਰੇਚਰ ਹੋਵੇ, ਕੋਈ ਥਾਂ ਹੋਵੇ, ਕੋਈ ਜਗ੍ਹਾ ਹੋਵੇ, ਕੋਈ ਨਾਂ ਹੋਵੇ, ਹਰ ਚੀਜ਼ ਨੂੰ ਅਸੀਂ ਬਦਲਣ ਤੇ ਤੁੱਲੇ ਹੋਏ। ਸਤਿਗੁਰੂ ਸੁਮੱਤ ਬਖਸ਼ਿਸ਼ ਕਰਨ। ਮੈਂ ਬਿਨੈ ਕਰ ਰਿਹਾ ਵੀ ਮਹਾਰਾਜ ਨੇ ਚਮਕੌਰ ਦੇ ਵੱਲ ਫੇਰਾ ਪਾਇਆ, ਇਧਰ ਨੂੰ ਰੁਖ ਕੀਤਾ। ਦੁਨੀ ਚੰਦ ਨੇ ਆਪਣੀ ਹਵੇਲੀ ਦਾ ਦਰਵਾਜ਼ਾ ਖੋਲ੍ਹ ਦਿੱਤਾ ਤੇ ਸਤਿਗੁਰੂ ਮਹਾਰਾਜ ਆਪਣੇ ਜਾਂਬਾਜ਼ਾਂ ਸਮੇਤ ਇਸ ਹਵੇਲੀ ਵਿੱਚ ਉਤਾਰਾ ਕਰ ਲਿਆ। ਇਹ ਹਵੇਲੀ ਕੋਈ ਬਹੁਤ ਵੱਡਾ ਦੁਰਗ ਨਹੀਂ, ਬਹੁਤ ਵੱਡਾ ਕਿਲ੍ਹਾ ਨਹੀਂ ਸੀ, ਇੱਕ ਸਧਾਰਨ ਕਿਸਮ ਦੀ ਕੱਚੀ ਹਵੇਲੀ ਹੈ, ਬਹੁਤ ਉੱਚੀ ਥਾਂ ਦੇ ਉੱਤੇ ਬਣੀ ਹੋਈ ਹੈ। ਯੁੱਧ ਨੀਤੀ ਦੇ ਹਿਸਾਬ ਨਾਲ ਇਸ ਇਲਾਕੇ ਦੇ ਵਿੱਚ ਸਭ ਤੋਂ ਵਧੀਆ ਜਗ੍ਹਾ ਇਹੀ ਸੀ ਜਿੱਥੇ ਯੁੱਧ ਲੜਿਆ ਜਾ ਸਕਦਾ ਸੀ, ਕਿਉਂਕਿ ਕਲਗੀਧਰ ਸਾਹਿਬ ਮਹਾਰਾਜ ਨੇ ਵੇਖ ਲਿਆ ਸੀ ਗਸ਼ਤੀ ਫੌਜਾਂ ਚਾਰ ਚੁਫੇਰੇ ਹਨ, ਘੇਰਾ ਘੱਤ ਰਹੀਆਂ ਹਨ, ਜਿਨ੍ਹਾਂ ਨੇ ਆਪਣੀਆਂ ਕਸਮਾਂ ਤੇ ਸਹੁੰਆਂ ਨੂੰ ਤੋੜ ਕੇ ਸਾਡਾ ਪਿੱਛਾ ਕੀਤਾ ਹੈ, ਜਿਨ੍ਹਾਂ ਦੇ ਹਮਲੇ ਕਾਰਨ ਸਾਡੇ ਜਾਂਬਾਜ਼ ਰਸਤੇ ਵਿੱਚ ਇਹਨਾਂ ਦਾ ਮੁਕਾਬਲਾ ਕਰਦੇ ਹੋਏ ਸ਼ਹਾਦਤਾਂ ਦੇ ਜਾਮ ਪੀ ਗਏ ਨੇ, ਸਰਸਾ ਨਦੀ ਦੇ ਹੜ੍ਹ ਨੇ।